ਉੱਨੀ ਤਰੀਕ ਹੈ ਜੀ ਅੱਜ। ਬਰੀਕ ਬਰੀਕ ਮੀਂਹ ਪੈ ਰਿਹਾ। ਆਪਾਂ ਲੈ ਕੇ ਚੱਲੇ ਆਂ ਲਣਦਾਰ ਦੀ ਰੋਟੀ ਸਹੌਲੀ ਨੂੰ। ਉੱਥੇ ਮੋਟਰਾਂ ਚੱਲਦੀਆਂ ਸੀਗੀਆਂ, ਪੰਦਰਾਂ ਸੋਲਾਂ ਕਿੱਲੇ ਭਰਨੇ ਸੀ ਤੇ ਲਾਈਟ ਆਉਂਦੀ ਆ ਹੁਣ ਥੋੜੀ, ਚਾਰ ਤੋਂ ਬਾਰਾਂ ਆਉਂਦੀ ਆ। ਉਹਦੇ ਕਰਕੇ ਪਰਸੋਂ ਦਾ ਗਿਆ ਵਾ ਲਣਦਾਰ ਸਵੇਰ ਦਾ ਤੇ ਕੱਲ ਵੀ ਲੰਘ ਗਿਆ ਤੇ ਅੱਜ ਦੇਖਦੇ ਆ ਹੁਣ ਜਾ ਕੇ ਮੀਂਹ ਮੂੰਹ ਉੱਤੇ ਕਿਵੇਂ ਜੋ ਵੀ ਹੈਗਾ ਤੇ ਭਰ ਗਿਆ ਜਾਂ ਕਿੱਦਾਂ ਵੀ ਆ, ਦਿਖਾਉਂਦੇ ਆ ਤੁਹਾਨੂੰ ਲਾਸਟ ਪਾਣੀ ਦੀ ਜਿਹੜਾ। ਬਰੀਕ ਬਰੂਕ ਕਣੀਆਂ ਜਿਹੀਆਂ ਹੀ ਨੇ ਉਰੇ, ਕੋਈ ਜ਼ਿਆਦਾ ਮੀਂਹ ਨਹੀਂ ਹੈ, ਸੁੱਕਾ ਪਿਆ। ਲਓ ਮਾੜਾ ਜਿਹਾ ਝਾਰਾ ਜਿਹਾ ਲੱਗਿਆ ਹੋਇਆ ਤੇ ਐਦਾਂ ਦੀ ਹੋ ਗਈ ਇਹ ਝੋਨਾ ਆਪਣਾ ਛੱਬੀ ਆਹ। ਤੇ ਬਾਕੀ ਤਾਂ ਉਹ ਪਰੇ ਦੇਖੋ ਪੀਲਕਾ ਮਾਰਦਾ ਸਾਰਾ। ਇੱਧਰਲੇ ਪਲਾਟ ਵੀ ਲਓ ਕਰੋ ਚੈੱਕ। ਆ ਵੀ ਪੰਦਰਾਂ ਸੌ ਨੌ ਤੇ ਆ ਸਤੱਤਰ ਆ ਵਿਚਾਲੇ। ਮੌਸਮ ਉੱਤੇ ਹੋਇਆ ਵਾ ਖਰਾਬ। ਇਹਨੂੰ ਚੱਲਦਾ ਪਾਣੀ ਲਾਸਟ। ਈਸ਼ਵਰ ਪਹੁੰਚ ਗਿਆ ਤੇ ਮੋਟਰ ਆਪਣੀ ਚੱਲੀ ਜਾਂਦੀ ਆ। ਉਧਰੋਂ ਆਇਆ ਮੋਟਰ ਤੋਂ, ਉੱਥੇ ਗਡਾਈ ਕਰਦੇ ਸੀ ਜਿਹੜਾ ਮਾੜਾ ਮੋਟਾ ਬੀਜਿਆ ਉੱਥੇ ਮੂਲੀਆਂ ਮਾਲੀਆਂ, ਗਾਜਰਾਂ ਤੇ ਹੋਰ ਜੋ ਵੀ ਪਾਲਕ ਪੂਲਕ ਧਨੀਆ, ਉਹਦੀ ਮਾੜਾ ਮੋਟਾ ਕੱਖ ਸੀਗੇ ਉਹ ਕੱਢ ਰਹੇ ਤੇ। ਤੇ ਬਰੀਕ ਬਰੀਕ ਪੈਂਦੀਆਂ ਨੇ ਕਣੀਆਂ ਉਰੇ ਆ ਦੇਖੋ,
ਸੁਬਹ ਤੋਂ ਪੜੇ ਸੱਤ ਵਜੇ।
ਇੰਨੀਆਂ ਕੇ ਪੈਂਦੀਆਂ ਨੇ, ਵੱਧ ਨਹੀਂ ਰਿਹਾ। ਆ ਦੇਖੋ ਇੰਨਾ ਕੁ ਪੈ ਰਿਹਾ, ਗੱਡੀ ਦੇ ਉੱਤੇ ਪਿਆ ਵਾ। ਫੇਰ ਲੱਗ ਗਿਆ ਪੈਣ। ਗਵਾਂਢੀਆਂ ਨੇ ਲਾਈ ਵੀ ਆ ਪੂਸ਼ਾ, ਇਹ ਹੁਣ ਲੱਗੀ ਆ। ਇਹ ਵੀ ਤਕਰੀਬਨ ਚਾਲੀ ਪੰਜਾਹ ਪਰਸੈਂਟ ਨਿਸਰਿਆ ਹੀ। ਤੇ ਆਹ ਏਰੀਆ ਇੱਧਰਲਾ ਸਾਰਾ ਪੂਸ਼ਾ ਦਾ ਏ। ਹੁਣ ਥੋੜੀ ਜਿਹੀ ਸਪੀਡ ਫੜੀ ਆ ਮੀਂਹ ਨੇ। ਆਪਣੇ ਪਿੰਡ ਵੀ ਇੰਨਾ ਕੇ ਪੈਂਦਾ ਸੀ ਮੀਂਹ ਜਾਂ ਚੱਲੇ ਆ ਤੇ ਸਾਰੇ ਕਿਤੇ ਹੀ ਆ। ਬਾਕੀ ਦੱਸਿਓ ਕਮੈਂਟਾਂ 'ਚ ਕਿੱਥੇ ਕਿੱਥੇ ਪੈ ਲਿਆ, ਕਿੱਥੇ ਕਿੱਥੇ ਪੈ ਰਿਹਾ। ਵੀਰ ਉਹਨਾਂ ਦਾ ਨੰਬਰ ਹੈ ਤੇ ਆਹ ਗੇਟ ਹੈ, ਜੇ ਕਿਸੇ ਕਿਸਾਨ ਭਰਾ ਨੇ ਪਹੁੰਚਣਾ ਜ਼ਰੂਰ।
ਕਿਸਾਨ ਭਰਾਵੋ, ਜਿਹਨੇ ਵੇਟ ਲਵਾਉਣੇ ਨੇ, ਗੋਬਿੰਦਗੜ੍ਹ ਬੀੜੀ ਕੰਡੇ ਕੋਲ ਆ ਰਾਹ, ਫੈਕਟਰੀ ਲੱਗੀ ਆ, ਜਿਹੜੀ ਮਰਜ਼ੀ ਟਰੈਕਟਰ ਦੇ ਬਣਾਓ। ਆ ਦੇਖੋ ਜੌਂਡੀਅਰ ਦੀਆਂ ਪੰਜਾਹ ਪਝੱਤਰ ਨੂੰ ਲਾਉਣੇ ਵਾਲੀਆਂ ਵੱਡੀਆਂ ਪਲੇਟਾਂ, ਪੰਜਾਹ ਕਿਲੋ ਦੀ ਇੱਕ। ਤੇ ਆਹ ਪਏ ਨੇ ਸੀ ਐਨ ਐਚ ਦੇ ਹਾਲੈਂਡ ਵਾਲੇ, ਮਗਰਲੇ ਤੇ ਮੂਹਰਲੇ, ਜਿਹੜੇ ਮਰਜ਼ੀ ਟਰੈਕਟਰ ਦੇ ਲਾਓ ਵੇਟ। ਆਪਾਂ ਦੇਖਣ ਆਏ ਸੀਗੇ, ਤਿਆਰੀ ਹੋ ਰਹੀ ਹੈ, ਮਾਲ ਬਾਹਰ ਵੀ ਜਾਈ ਜਾਂਦਾ, ਨਾਲ ਆਉਂਦੇ ਪੈਕ ਕਰਕੇ ਭੇਜਦੇ ਨੇ। ਆਹ ਦੇਖੋ ਮਗਰਲੇ ਚੱਕਿਆਂ ਦੇ ਜੌਂਡੀਅਰ ਦੇ, ਮੈਸੀ ਦੇ ਪਏ ਨੇ ਛੋਟੇ। ਆਹ ਦੇਖੋ ਕੱਲੇ ਵੇਟ ਨਹੀਂ, ਨਾਲ ਚੁੱਲ੍ਹੇ ਵੀ ਬਣਾਉਂਦੇ ਨੇ ਮੂਹਰਲੇ। ਆਹ ਦੇਖੋ ਰੋਜ਼ਾਨਾ ਦੀ ਰੋਜ਼ਾਨਾ ਮਾਲ ਬਣੀ ਜਾਂਦਾ ਤੇ ਜਾਈ ਜਾਂਦਾ। ਸਾਹਮਣੇ ਠੇਕਾ ਗਲੀ ਦੇ ਉਹਦੇ ਆਪੋਜੀਟ ਇਹਨਾਂ ਦਾ ਗੋਦਾਮ ਆ ਜੀ। ਗਰੀਸ ਕਰ ਰਿਹਾ ਲੱਡੂ ਬਾਈ ਕਟਰ ਦੇ ਬੈਰਿੰਗਾਂ ਨੂੰ, ਤੇ ਕਟਰ ਦੀ ਸਟਿੱਪ ਕੱਢੀ ਆ ਬਾਹਰ, ਸਟਿੱਪ ਇੱਕ ਝੰਡਣੀ, ਇੱਕ ਨਵੀਂ ਪਈ ਆ ਇਹਦੀ। ਤਰੋ ਸਟਿੱਪ ਪੱਟਤੀ ਗ੍ਰਾਈਂਡਰ ਮਾਰ ਕੇ ਫੋਰਮੈਨ ਨੇ। ਆ ਦੇਖੋ ਰਿਵਟ ਉੱਤੋਂ, ਤੇ ਹੁਣ ਨਵੇਂ ਝੰਡੇ ਜਾਣਗੇ ਬਲੇਡ। ਕਾਲਾ ਬਾਈ ਨੇ ਝੰਡ ਵੀ ਦਿੱਤੀ ਨਾਲ ਹੁੰਦੇ ਪੱਟ ਕੇ ਸਟੈਪ, ਐਨੇ ਕੁ ਰਹਿ ਗਏ, ਬਲੇਡ ਲੱਗਿਆ ਹੋਇਆ ਪਾ ਰਿਹਾ ਸ਼ਾਰਪ ਦੇ
ਓਰੀਜਨਲ।
ਲੱਗਿਆ ਹੋਇਆ ਦੀ ਫਰਾਉਂਗਾ ਵਾਲੇ ਜਿਹੜੇ ਵਿੱਚ ਹੁੰਦੇ ਨੇ ਬੈਰਿੰਗ, ਉਹਨਾਂ ਨੂੰ ਗਰੀਸ ਮਾਰਨ। ਗਰੀਸ ਕਹਿੰਦਾ ਮਾਰਤਾ, ਦੋਵੇਂ ਪਾਸੇ ਦੋ ਬੈਰਿੰਗ ਹੁੰਦੇ ਨੇ ਇਹਦੇ ਉਰੇ। ਲੱਗੇ ਹੋਏ ਨੇ ਜੀ ਕੋਈ ਕੰਮ ਕਰਨ। ਕੀ ਕਰ ਰਹੇ ਹੋ?
ਉਹਦਾ ਐਸ ਐਮ ਐਸ ਵਾਲੀ ਬੱਤੀ ਪਾ ਰਹੇ ਹਾਂ।
ਐਸਐਮਐਸ ਵਾਲੀ ਪੱਤੀ ਫਿੱਟ ਕਰ ਰਹੇ ਨੇ। ਇਧਰ ਐਡਲ ਨਾਲ ਲੱਗਦੀ ਹੈ ਜਿਹੜੀ, ਤੇ ਲਾ ਕੇ ਰੱਖੀ ਹੁੰਦੀ ਆ, ਕਿਉਂਕਿ ਇਹ ਥੋੜੀ ਜੀ ਫਲੈਟ ਨਾਲ ਲੱਗੀ ਜਾਂਦੀ ਹੁੰਦੀ ਆ। ਅੰਦਰ ਚਾਬੀ ਵਾਲਾ, ਬਾਹਰ ਪਾਨਾ ਪਾ ਲੈਂਦੇ ਜਵਾਨੋ। ਨਟ ਵਧੀਆ ਚਾੜ ਲਓ ਯਾਰ, ਹੈਂ
ਨਟ ਨਵਾਂ ਤਾਂ ਨਟ ਪਾਇਆ ਯਾਰ।
ਜਰ ਤਾਂ ਲੱਗੀ ਪਈ ਆ, ਇੰਨੇ ਨਵੇਂ ਨਟ ਗਰਾ ਲਾਈ ਬੈਠੇ ਉਹਨਾਂ ਚੋਂ ਕੱਢ ਕੇ ਪਾ ਲਓ।
ਯਾਰ ਤਾਂ ਹੁਣ ਡੱਬਿਆਂ 'ਚ ਲੱਗਣੀ ਆ।
ਇਹ ਆਪਾਂ ਕਿਹੜਾ ਸੰਧਾਰੇ ਚ ਤੋਰਨੇ ਨੇ? ਆਹ ਜਿਹੜੇ ਆ ਪਏ ਨੇ, ਆਹ ਆ ਕਾਲੇ ਰੰਗ ਦੇ ਪੀਪੀ ਹੋਊਗੀ ਕਿਤੇ ਨਵੇਂ ਵਾਲੀ, ਚਮਕਣੇ ਵਾਲੀ, ਉਹ ਕਿੱਥੇ ਆ?
ਆ ਢਿਮਰੀ ਢਿਮਰੀ ਦਾ ਆਹੀ ਇਹਦੇ ਵਿੱਚ।
ਆ ਟੰਗਤਾ ਜੀ ਐਸਐਮਐਸ ਇਹਨਾਂ ਨੇ ਮਗਰ, ਤੇ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਦੇ ਵਿੱਚ ਹੁਣ ਕੱਲ ਕੁੱਲ ਨੂੰ ਜਾਂ ਅਗਲੇ ਦਿਨ ਚਾਲੂ ਕਰਨੀ ਆ। ਐਸਐਮਐਸ ਦਾ ਕੰਮ ਕਰਤਾ, ਫਿਟਿੰਗ ਕਰਤੀ।
ਪਾਇਪ ਇੱਕ ਨੇ ਪਾਤਾ ਟੈਂਕੀ ਵਾਲਾ ਤੇ ਕਲੰਪ ਕੌਣ ਕਸੂਗਾ?
ਪਾਉਣੇ ਆ।
ਵਾਹ, ਉਹ ਤੁਹਾਡੇ ਲੈ ਕੱਚੇ ਕੰਮ ਨਾ ਕਰਿਆ ਕਰੋ, ਤੇਲ ਡੁੱਲ ਜੂ।
ਹੈ ਨਹੀਂ ਸੀ। ਆ ਕੇ ਦੇਖ ਇੱਧਰ, ਇੱਧਰ ਆ ਕੇ ਦੇਖ ਮਾੜਾ ਜਿਹਾ, ਕਲੰਪ ਕੱਢੇ ਪਏ ਨੇ।
ਤੇ ਕੀ ਬੈਠਾ ਆਹ ਤੇ
ਚੱਲ ਬਸ ਛੱਡ ਦੇ।
ਬੈਲਟਾਂ ਪਾਤੀਆਂ ਲੱਡੂ ਬਾਈ।
ਹੋਰ।
ਕਿੰਨੇ ਨੰਬਰ ਨੇ ਇਹ?
ਬਾਈ।
ਇੱਕ ਸੌ ਬਾਈ ਨੰਬਰ ਬੈਲਟਾਂ ਨੇ ਐਸਐਮਐਸ ਵਾਲੀਆਂ।
ਬੈਲਟ ਦੂਈਆਂ ਦੀ ਇਹਦੇ ਨਾਲ ਦੀਆਂ।
ਹੈਂ?
ਨਾਲ ਦੀਆਂ ਬੈਲਟਾਂ ਨੇ।
ਇੱਥੇ ਕਿੱਥੇ ਪਈਆਂ ਦੀ?
ਵਿੱਚੇ ਸੀਗੀਆਂ।
ਕਿੱਥੇ?
ਉਹ ਜਗ੍ਹਾ ਸੀ ਦੀਆਂ ਖੋਲੀਆਂ।
ਉਹ ਤਾਂ ਹੈਗੀਆਂ ਮਗਰਲੀਆਂ ਤਾਂ।
ਮੂਹਰਲੀ ਵੀ ਉੱਥੇ ਸੀ।
ਅੱਛਾ, ਉੱਥੇ ਹੀ ਸੀਗੀਆਂ।
ਹੋਰ।
ਠੀਕ ਠੀਕ।
ਚਾਬੀ ਬੰਨ ਦੇਈ ਮੈਨੂੰ। ਆ ਫੜਾਈ ਚਾਬੀ ਬੰਨ ਫੜਾਈ ਉਨੀ ਦਾ।
ਹਿੱਸੇ ਦੇ ਐਂਡ ਉਂਡ ਸਭ ਨਵੇਂ ਪਾਤੇ, ਕਿਉਂਕਿ ਮੱਕੀ ਕਰਕੇ ਚੱਲਣ ਕਰਕੇ ਥੋੜੇ ਜਿਹੇ ਇਹ ਢਿੱਲੇ ਹੋ ਜਾਂਦੇ ਨੇ ਤੇ ਟਾਈਟ ਹੋ ਕੇ ਵੀ ਚੱਲ ਜਾਂਦੇ, ਪਰ ਕਿਹਾ ਵੀ ਝੋਨੇ ਦਾ ਕੰਮ ਹੈ, ਸੀਜ਼ਨ ਥੋੜਾ ਜਿਹਾ ਤੁਹਾਨੂੰ ਪਤਾ ਵੀ ਕੋਈ ਲੋੜ ਨਹੀਂ, ਚੱਕ ਦੋ ਕੰਮ, ਨਵੇਂ ਹੀ ਪਾ ਦਿਓ। ਨਵੇਂ ਪਾਤੇ ਦੋਏ ਐਂਡ ਟਾਈ ਰਾਡ ਦੇ। ਹੁਣ ਦੇਖਣ ਦੀ ਲੋੜ ਨਹੀਂ ਜੇ ਖਿੱਚ ਕੇ ਪੂਰੀ ਰਿਪੇਅਰ ਕਰੀ ਹੋਊਗੀ ਤੇ ਤਰੀਕੇ ਨਾਲ ਕੱਢਤੀ ਜਿੰਨੀ ਵੀ ਢਿੱਲ ਮਿੱਠ ਸੀਗੀ। ਰੱਖਣਾ ਫੋਰ ਵੀਲ ਆ ਤੇ ਆਪਾਂ ਨੇ ਆਹ ਨਹੀਂ ਕਸਣਾ ਉਰੇ ਹਲੇ, ਜਿੱਦਣ ਲੋੜ ਪਊ ਉਦਣ ਲਾ ਲਾਂਗੇ, ਨਾਲ ਨਹੀਂ ਘੁਮਾਉਣਾ। ਇਧਰੋਂ ਗੇਅਰ ਤੇ ਉਧਰੋਂ ਸ਼ਾਫਟ ਖੋਲ ਕੇ ਰੱਖਣੀ ਆ। ਟਾਈਮ ਦੀ ਟਾਈਮ ਜਦੇ ਲਾ ਲਾਂਗੇ ਜੇ ਕਿਤੇ ਲੋੜ ਪਈ। ਜੇ ਸਰ ਗਿਆ ਤਾਂ ਵਧੀਆ ਗੱਲ ਹੈ, ਜੇ ਨਾਲ ਘੁੰਮੀ ਜਾਂਦਾ ਤੇ ਫਿਰ ਥੋੜਾ ਜਿਹਾ ਤੁਹਾਨੂੰ ਪਤਾ ਵੀ ਇਹ ਜਗਾੜੂ ਜਿਹਾ ਹੀ ਕੰਮ ਹੁੰਦਾ, ਐਡਾ ਕੋਈ ਬਾਹਲਾ ਵਧੀਆ ਤਾਂ ਹੁੰਦਾ ਨਹੀਂ ਵੀ ਜਾਣੀ ਐਂ ਬੁੱਤਾ ਧੱਕ ਦਿੰਦਾ ਚਲੋ ਗਿੱਲੇ 'ਚ ਮਾੜਾ ਮੋਟਾ। ਦਾ ਮਸ਼ੀਨ ਕੱਲ ਨੂੰ ਚੱਲ ਪੈਣੀ ਆ। ਦੱਸੋ ਕਿਹੜੇ ਕਿਹੜੇ ਏਰੀਏ 'ਚ, ਆਪਣੇ ਏਰੀਏ 'ਚ ਕੱਲ ਨੂੰ ਕੰਮ ਚੱਲ ਪੈਣਾ। ਅੱਜ ਹੈਗੀ ਆ ਉੱਨੀ ਤੇ ਵੀਹ ਤਰੀਕ ਨੂੰ, ਵੀਹ ਜਾਂ ਇੱਕੀ ਤਰੀਕ ਨੂੰ ਆਪਾਂ ਮਸ਼ੀਨ ਚਲਾ ਦੇਣੀ ਆ। ਤੇ ਆਪਣੇ ਪਿੰਡ ਕੱਲ ਮਸ਼ੀਨ ਨੇ ਪੰਦਰਾਂ ਸੌ ਨੌ ਵੱਢੀ ਵੀ ਆ। ਤੇ ਦੱਸੋ ਸਾਰੇ ਵੀਰ ਕਿਹਨੇ ਕਿਹਨੇ ਚਲਾਤੀ ਤੇ ਕੌਣ ਕੌਣ ਰਹਿੰਦਾ। ਆਪਣੇ ਤਾਂ ਕੱਲ ਨੂੰ ਆਪਾਂ ਨੇ ਕਰ ਦੇਣਾ ਜੇ ਪ੍ਰਮਾਤਮਾ ਨੇ ਉੱਪਰੋਂ ਸ਼ਾਂਤੀ ਬਖਸ਼ੀ, ਨਾ ਮੀਂਹ ਮੂੰਹ ਪਾਇਆ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।